ਸੁਣ ਅੰਧਾ ਕੈਸੇ ਮਾਰਗ ਪਾਵੈ, ਕਰਗਹਿ ਲਿਓ ਓੜ ਨਿਭਾਵੈ। ਭਾਵ ਕਿ ਕਿਸੇ ਅੰਧੇ ਮਨੁੱਖ ਨੂੰ ਰਸਤੇ 'ਤੇ ਪਾਉਣਾ ਜਾਂ ਕਿਸ ਤਰ੍ਹਾਂ ਰਸਤੇ 'ਤੇ ਪਾਇਆ ਜਾ ਸਕਦਾ ਹੈ, ਕਿਉਂਕਿ ਉਸ ਨੂੰ ਤਾਂ ਦਿਖਾਈ ਦਿੰਦਾ ਨਹੀਂ ਹੈ। ਜੇ ਉਸ ਨੂੰ ਦਿਖਾਈ ਨਹੀਂ ਦਿੰਦਾ ਤਾਂ ਉਸ ਨੂੰ ਕੋਈ ਵੀ ਆਪਾਂ ਨਿਸ਼ਾਨੀ ਦੱਸ ਕੇ ਉਸ ਜਗ੍ਹਾ 'ਤੇ ਪਹੁੰਚਣ ਲਈ ਮਦਦ ਨਹੀਂ ਕਰ ਸਕਦੇ। ਉਸ ਦਾ ਤਾਂ ਸਿਰਫ ਹੱਥ ਫੜ ਕੇ ਹੀ ਉਸਨੇ ਜਿੱਥੇ ਜਾਣਾ ਹੈ ਉੱਥੇ ਪਹੁੰਚਾਇਆ ਜਾ ਸਕਦਾ ਹੈ। ਸਤਿਗੁਰੂ ਜੀ ਦਾ ਇੱਥੇ ਅੰਧੇ ਦਾ ਮਤਲਬ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਉਸ ਨੂੰ ਉਸ ਨੂੰ ਨਹੀਂ ਕਿਹਾ ਹੈ, ਕਿਉਂਕਿ ਗੁਰਬਾਣੀ ਦਾ ਵਾਕ ਹੈ, ਅੰਧੇ ਇਹ ਨ ਆਖੀਐਨ ਜਿਨ ਮੁਖ ਲੋਇਣ ਨਾਹੀ, ਅੰਧੇ ਸੇਈ ਨਾਨਕਾ ਜੇ ਖਸਮੁ ਕੁੱਥੇ ਜਾਹੇ। ਗੁਰਬਾਣੀ ਅਨੁਸਾਰ ਅੰਧੇ ਉਹ ਨਹੀਂ ਜਿਨ੍ਹਾਂ ਨੂੰ ਅੱਖਾਂ ਤੋਂ ਨਹੀਂ ਦਿਸਦਾ। ਗੁਰਬਾਣੀ ਅਨੁਸਾਰ ਅੰਧੇ ਉਹ ਹਨ ਜਿਹੜੇ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਨ, ਹੁਕਮ ਵਿੱਚ ਨਹੀਂ ਚੱਲਦੇ। ਇਸ ਲਈ ਗੁਰਬਾਣੀ ਉਹਨਾਂ ਨੂੰ ਅੰਧੇ ਕਹਿੰਦੀ ਹੈ। ਭਾਵ ਜੇ ਇਹੋ ਜਿਹੇ ਮਨੁੱਖ ਵੀ ਜਿਹੜੇ ਹੁਣ ਗੁਰਬਾਣੀ ਅਨੁਸਾਰ ਹੁਕਮ ਵਿੱਚ ਨਹੀਂ ਚੱਲਦੇ, ਜੇ ਉਹ ਹੁਕਮ ਦਾ ਲੜ ਫੜ ਲੈਣ ਤਾਂ ਉਹ ਵੀ ਆਪਣੇ ਮੂਲ ਨੂੰ ਪਛਾਣ ਸਕਦੇ ਹਨ, ਆਪਣੇ ਆਪ ਦੀ ਪਛਾਣ ਕਰਕੇ ਉਹ ਵੀ ਹੁਕਮ ਦੇ ਲੜ ਲੱਗ ਸਕਦੇ ਹਨ। ਕਹਾਂ ਬੁਝਾਰਤ ਬੂਝੈ ਢੋਰਾ, ਨਿਸ ਕਹੀਏ ਤੋ ਸਮਝੈ ਭੋਰਾ। ਹੁਣ ਇੱਥੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ, ਬੁੱਝਣ ਵਾਲਾ ਤਾਂ ਢੋਰਾ ਭਾਵ ਪਸ਼ੂ ਹੈ। ਭਾਵ ਅਰਥ ਹਨ ਬਹੁਤ ਡੂੰਘੇ ਹਨ, ਕਿਉਂਕਿ ਜੇ ਅਸੀਂ ਨਿਸ ਕਹਿੰਦੇ ਹਾਂ ਤਾਂ ਉਹ ਉਸ ਨੂੰ ਭੋਰ ਸਮਝ ਲੈਂਦਾ ਹੈ, ਕਿਉਂਕਿ ਸੰਸਾਰੀ ਰਾਤ ਦਿਨ ਨੂੰ ਜਾਣਦਾ ਹੈ, ਜਦ ਕਿ ਗੁਰਬਾਣੀ ਅੰਦਰਲੀ ਰਾਤ ਦੀ ਗੱਲ ਕਰਦੀ ਹੈ। ਪਹਿਲਾਂ ਤਾਂ ਢੋਰਾ ਸ਼ਬਦ ਬਾਰੇ ਗੁਰਬਾਣੀ ਵਿੱਚ ਵਾਕ ਹੈ, ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ਼ੂ ਢੋਰ। ਜਾਂ ਇੱਕ ਹੋਰ ਗੁਰਵਾਕ ਹੈ, ਢੋਰ ਢੁਵੰਤਾ ਰਵਿਦਾਸ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਹੁਣ ਇੱਥੇ ਇਸੇ ਚੀਜ਼ ਨੂੰ ਵਿਖਿਆਨ ਕੀਤਾ ਜਾ ਜਾ ਰਿਹਾ ਹੈ ਕਿ ਜਿਹੜਾ ਢੋਰਾ ਸ਼ਬਦ ਹੈ ਤੋ ਪਸ਼ੂ ਲਈ ਭਾਵ ਮਨੁੱਖ ਲਈ ਆਇਆ ਹੈ, ਪਰ ਜਿਹਦੀ ਬਿਰਤੀ ਪਸ਼ੂ ਵਾਲੀ ਹੋਵੇ, ਕਿਉਂਕਿ ਜੇ ਕੁਛ ਸਮਝਦਾ ਨਹੀਂ ਹੈ, ਗੁਰਬਾਣੀ ਦੇ ਹੁਕਮ ਨੂੰ ਬੁੱਝਦਾ ਨਹੀਂ ਹੈ, ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦਾ ਤਾਂ ਪਸ਼ੂ ਦੀ ਨਿਆਈਂ ਹੈਗਾ। ਹੁਣ ਗੁਰਬਾਣੀ ਤਾਂ ਕਰਦੀ ਹੈ ਬਾਹਰ ਦੀਸੇ ਚਾਨਣਾ ਦਿਲ ਅੰਧਿਆਰੀ ਰਾਤ। ਹੁਣ ਗੁਰਬਾਣੀ ਤਾਂ ਹਿਰਦੇ ਵਿੱਚ ਅਗਿਆਨਤਾ ਦੀ ਗੱਲ ਕਰਦੀ ਹੈ, ਪਰ ਉਹ ਬਾਹਰ ਦਿਨ ਚੜ੍ਹਿਆ ਹੋ ਕੇ ਕਹਿੰਦਾ ਤਾਂ ਕਿੱਥੇ ਆ, ਦਿਨ ਤਾਂ ਹੈਗਾ, ਰਾਤ ਨਹੀਂ ਹੈ। ਸੰਸਾਰੀ ਭਾਸ਼ਾ ਹੋਣ ਕਰਕੇ ਉਹ ਨਿਰੰਕਾਰੀ ਭਾਸ਼ਾ ਨੂੰ ਸਮਝ ਨਹੀਂ ਸਕਦਾ। ਕਹਾਂ ਵਿਸਨ ਪਦ ਗਾਵੈ ਗੁੰਗ, ਜਤਨ ਕਰੇ ਤੋ ਵੀ ਸੁਰ ਭੰਗ। ਹੁਣ ਅੱਗੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਗਾਉਣ ਵਾਲਾ ਤਾਂ ਗੂੰਗਾ ਹੈ, ਬਿਸਨ ਪਦਾ ਜਿਹੜਾ ਹੈਗਾ ਉਹ ਸੁਰ ਵਿੱਚ ਬਹੁਤ ਹੀ ਜਿਹੜੇ ਸੁਲਝੇ ਹੋਏ ਬੰਦੇ ਉਹ ਹੀ ਗਾ ਸਕਦੇ ਹਨ। ਭਾਵ ਕਿ ਗੁਰਬਾਣੀ ਦਾ ਗਿਆਨ ਜਾਂ ਗੁਰਬਾਣੀ ਦਾ ਵਿਖਿਆਨ ਉਹੀ ਕਰ ਸਕਦਾ ਹੈ ਜਿਸ 'ਤੇ ਸਤਿਗੁਰ ਦੀ ਮਿਹਰ ਹੋਵੇ, ਭਾਵ ਜਿਹੜਾ ਹੁਕਮ ਨਾਲ ਜੁੜਿਆ ਹੋਵੇ। ਤੇ ਜੇ ਕੋਈ ਦੂਸਰਾ ਉਸ ਨੂੰ ਗਾਉਣ ਦੀ ਕੋਸ਼ਿਸ਼ ਕਰੇਗਾ ਤੇ ਉਹਦਾ ਸੁਰ ਭੰਗ, ਉਹਦਾ ਮਨ ਚਿੱਤ ਇੱਕ ਨਾ ਹੋਣ ਕਰਕੇ ਤੇ ਉਸ ਦਾ ਜਦੋਂ ਵਿਖਿਆਨ ਕਰੇਗਾ ਤਾਂ ਉਹਦੀ ਸੁਰ ਦੇ ਵਿੱਚੋਂ ਦੁਵਿਧਾ ਨਿਕਲੇਗੀ, ਭਾਵ ਉਹ ਕਦੀ ਸੱਚ ਦੇ ਵਿੱਚ ਦੀ ਸੱਚ ਦੀ ਗੱਲ ਕਰੇਗਾ ਤੇ ਕਦੀ ਝੂਠ ਦੀ ਗੱਲ ਕਰੇਗਾ, ਕਿਉਂਕਿ ਗੁਰਬਾਣੀ ਦਾ ਵਾਕ ਹੈ ਹਿਰਦੇ ਨਾਮ ਨਾਹੀ ਮਨ ਭੰਗ। ਭਾਵ ਜਿਨ੍ਹਾਂ ਦੇ ਹਿਰਦੇ ਵਿੱਚ ਹੁਕਮ ਭਾਵ ਸ਼ਬਦ ਗੁਰੂ ਪ੍ਰਗਟ ਹੈ ਉਹਨਾਂ ਦਾ ਮਨ ਭੰਗ ਨਹੀਂ ਹੁੰਦਾ, ਪਰ ਜਿਹੜੇ ਦੂਸਰੇ ਹਨ ਉਹਨਾਂ ਦਾ ਮਨ ਭੰਗ ਹੋਣ ਕਰਕੇ ਉਹ ਨਿਰੰਕਾਰੀ ਗਿਆਨ ਦੀ ਵਿਆਖਿਆ ਨਹੀਂ ਕਰ ਸਕਦੇ, ਭਾਵ ਨਿਰੰਕਾਰੀ ਗਿਆਨ ਨੂੰ ਸਮਝਾ ਨਹੀਂ ਸਕਦੇ। ਕਹਿ ਪਿੰਗਲ ਪਰਬਤ ਪਰ ਭਵਨ ਨਹੀਂ ਹੋਤ ਊਆ ਉਸ ਗਵਨ। ਹੁਣ ਇਸ ਪੰਕਤੀ ਵਿੱਚ ਸਤਿਗੁਰੂ ਜੀ ਕਹਿੰਦੇ ਹਨ ਕਿ ਪਿੰਗਲਾ ਜਿਹੜਾ ਹੈਗਾ ਉਹ ਪਰਬਤ ਦੇ ਪਾਰ ਕਿਵੇਂ ਜਾ ਸਕਦਾ ਹੈ, ਕਿਵੇਂ ਪਹੁੰਚ ਸਕਦਾ ਹੈ। ਨਹੀਂ ਹੋਤ ਊਆ ਉਸ ਗਵਨ, ਕਿਉਂਕਿ ਉਸ ਤੋਂ ਇਹ ਜਿਹੜਾ ਉਸ ਜਗ੍ਹਾ 'ਤੇ ਜਾਣਾ ਨਹੀਂ ਹੋ ਸਕਦਾ ਕਿਉਂਕਿ ਉਹ ਤਾਂ ਪਿੰਗਲਾ ਹੈ। ਹੁਣ ਇਸ ਦੇ ਵਿੱਚ ਵੀ ਜਿਹੜਾ ਪਿੰਗਲਾ ਸ਼ਬਦ ਹੈ ਕੋਈ ਪੈਰਾਂ ਤੋਂ ਜਾਂ ਲੱਤਾਂ ਤੋਂ ਜਾਂ ਉਹ ਜਿਵੇਂ ਸੰਸਾਰੀ ਪਿੰਗਲਾ ਹੈ, ਉਹ ਪਿੰਗਲੇ ਦੀ ਨਹੀਂ ਗੱਲ ਹੈ। ਇੱਥੇ ਗੁਰਬਾਣੀ ਵਿੱਚ ਗਿਆਨ ਦੀ ਗੱਲ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਹੁਣ ਇੱਥੇ ਸਤਿਗੁਰੂ ਜੀ ਵਿਖਿਆਨ ਕਰਦੇ ਕਿ ਭਾਵ ਜਿਹੜਾ ਸੱਚ ਦੀ ਮਹਿਮਾ ਸੁਣਦਾ, ਭਾਵ ਸੱਚ ਦਾ ਗਿਆਨ ਲੈਂਦਾ ਹੈ, ਉਸ ਨੂੰ ਸਮਝਦਾ ਹੈ, ਉਸ 'ਤੇ ਚੱਲਦਾ ਹੈ, ਤਾਂ ਇਹ ਜਿਹੜਾ ਸੰਸਾਰੀ ਜਿਹੜਾ ਪਰਬਤ ਹੈ, ਜਿਹੜਾ ਹੰਕਾਰ ਨੂੰ ਵੀ ਪਰਬਤ ਦੀ ਨਿਆਈਂ ਮੰਨਿਆ ਗਿਆ, ਤੇ ਉਹ ਇਹੋ ਜਿਹੇ ਜਿਹੜੇ ਵਿਅਕਤੀ ਹੁੰਦੇ ਹਨ ਉਹ ਉਹ ਸੱਚ ਦਾ ਗਿਆਨ ਉਹਨਾਂ ਨੂੰ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦਾ ਹੰਕਾਰ ਬਹੁਤ ਜ਼ਿਆਦਾ ਹੁੰਦਾ ਹੈ, ਕਿਉਂਕਿ ਆਪਣੇ ਆਪ ਨੂੰ ਵੱਡਾ ਸਮਝਦੇ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਆਪਸ ਕੋ ਜੋ ਭਲਾ ਕਹਾਵੈ ਤਿਸੇ ਭਲਾਈ ਨਿਕਟ ਨਾ ਆਵੈ। ਜਿਵੇਂ ਇੱਕ ਹੋਰ ਵਾਕ ਹੈ, ਆਪਸ ਕੋ ਜੋ ਜਾਣੇ ਉੱਚਾ ਸੋਈ ਗਨੀਏ ਸਭ ਤੇ ਨੀਚਾ। ਭਾਵ ਜਿਹੜਾ ਕੋਈ ਆਪਣੇ ਆਪ ਨੂੰ ਬਹੁਤ ਵੱਡਾ ਮੰਨਦਾ ਹੈ ਤੇ ਅਸਲ ਵਿੱਚ ਗੁਰ ਗੁਰਮੁਖਾਂ ਦੀ ਨਜ਼ਰ ਵਿੱਚ ਉਹ ਨੀਚਾ ਗਿਣਿਆ ਜਾਂਦਾ ਹੈ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ, ਨਾਨਕ ਤੁਮਰੀ ਕਿਰਪਾ ਤਰੇ। ਇੱਥੇ ਸਤਿਗੁਰੂ ਜੀ ਬੇਨਤੀ ਕਰਦੇ ਹਨ ਕਿ ਹੇ ਪਰਮੇਸ਼ਰ, ਮੈਂ ਬੜੇ ਹੀ ਕਰੁਣਾਮਈ ਭਾਵ ਨਰਮ ਦਿਲ ਨਾਲ ਇਹ ਬੇਨਤੀ ਕਰਦਾ ਹਾਂ ਕਿ ਜੇ ਤੇਰੀ ਕਿਰਪਾ ਹੋ ਜਾਵੇ ਤਾਂ ਚਾਹੇ ਕੋਈ ਅੰਧਾ ਹੋਵੇ, ਚਾਹੇ ਢੋਰਾ ਹੋਵੇ ਤੇ ਚਾਹੇ ਗੂੰਗਾ ਤੇ ਚਾਹੇ ਪਿੰਗਲਾ ਹੋਵੇ, ਤੇ ਜੇ ਤੇਰੀ ਕਿਰਪਾ ਹੋਵੇ ਤਾਂ ਉਹ ਵੀ ਇਸ ਭਵ ਸਾਗਰ ਤੋਂ ਤਰ ਸਕਦੇ ਹਨ ਅਤੇ ਆਪਣਾ ਜੀਵਨ ਸਫਲਾ ਕਰ ਸਕਦੇ ਹਨ। ਸੰਗ ਸਹਾਈ ਸੋ ਆਵੈ ਨ ਚੀਤ, ਜੋ ਬੈਰਾਈ ਤਾ ਸਿਉ ਪ੍ਰੀਤ। ਇੱਥੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਜਿਹੜਾ ਸੰਗ ਸਹਾਇਤਾ ਕਰਨ ਵਾਲਾ ਹੈ ਉਹ ਚਿੱਤ ਵਿੱਚ ਨਹੀਂ ਆਉਂਦਾ। ਹੁਣ ਸਹਾਇਤਾ ਕਰਨ ਵਾਲਾ ਕੌਣ ਹੈਗਾ? ਸੰਗ ਸਹਾਈ ਜਿਹੜਾ ਇਹਦੇ ਨਾਲ ਹੈ, ਨਾਲ ਕੌਣ ਹੈ? ਇਹਦਾ ਮੂਲ ਹੈਗਾ।
ਕਿਉਂਕਿ ਜਿਹੜਾ ਇਹ ਮਨ ਹੈਗਾ, ਜਿਹੜਾ ਕਰਤਾਰ ਦੇ ਮਨ ਵਿੱਚ ਜਿਹੜੀਆਂ ਇੱਛਾਵਾਂ ਹਨ ਸੰਸਾਰੀ, ਉਹਨੂੰ ਮਨ ਕਿਹਾ ਗਿਆ ਹੈ। ਇਸ ਕਰਕੇ ਇੱਕ ਸੰਗੀ ਹੈ, ਇੱਕ ਸਹਾਈ ਹੈ। ਜਿਹੜਾ ਚਿੱਤ ਹੈ ਉਹਨੂੰ ਸਹਾਈ ਕਿਹਾ ਹੈ ਅਤੇ ਜਿਹੜਾ ਮਨ ਉਹਨੂੰ ਸੰਗੀ ਕਿਹਾ ਹੈ। ਹੁਣ ਮਨ ਜਿਹੜਾ ਹੈ ਆਪਣਾ ਮੂਲ ਨੂੰ ਭੁੱਲਣ ਕਰਕੇ, ਇਸ ਦੇ ਹਿਰਦੇ ਵਿੱਚ ਆਪਣੇ ਮੂਲ ਦੀ ਪਛਾਣ ਨਾ ਹੋਣ ਕਰਕੇ ਉਹਦੀ ਯਾਦ ਨਹੀਂ ਆਉਂਦੀ, ਭਾਵ ਉਸ ਦੇ ਕਿਸ ਕੰਮ ਲਈ ਇੱਥੇ ਆਇਆ ਹੈ ਉਹ ਭੁੱਲਿਆ ਹੋਇਆ ਹੈ। ਇਸ ਕਰਕੇ ਜੋ ਬੈਰਾਈ ਤਾ ਸੋ ਪ੍ਰੀਤ, ਭਾਵ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹਨ ਉਹਨਾਂ ਨਾਲ ਪ੍ਰੀਤ ਕਰਦਾ ਹੈ, ਪਰ ਜਿਹੜੇ ਸੱਚ ਦੇ ਗੁਣ ਹਨ ਉਹਨਾਂ ਨੂੰ ਛੱਡਿਆ ਹੋਇਆ ਹੈ, ਭਾਵ ਹੁਕਮ ਵਿੱਚ ਨਹੀਂ ਚੱਲਦਾ, ਆਪਣੀ ਮਨ ਦੀ ਮਰਜ਼ੀ ਵਿੱਚ ਚੱਲਦਾ ਹੈ। ਬਲੂਆ ਕੇ ਗ੍ਰਹਿ ਭੀਤਰ ਬਸੈ, ਅੰਧ ਕੇਲ ਮਾਇਆ ਰੰਗ ਰਸੇ। ਭਾਵ ਇਹ ਜਿਹੜਾ ਰੇਤ ਦਾ ਘਰ ਹੈਗਾ ਇਹਦੇ ਅੰਦਰ ਵਸਦਾ ਹੈ ਅਤੇ ਮਾਇਆ ਦੇ ਅਨੇਕ ਤਰ੍ਹਾਂ ਦੇ ਕੇਲ ਕਰਦਾ ਹੋਇਆ ਉਹਦੇ ਰਸਾਂ ਕਸਾਂ ਵਿੱਚ ਫਸਿਆ ਰਹਿੰਦਾ ਹੈ। ਦ੍ਰਿੜ ਕਰ ਮਾਨੈ ਮਨੇ ਪ੍ਰਤੀਤ, ਕਾਲ ਨ ਆਵੈ ਮੂੜੇ ਚੀਤ। ਹੁਣ ਇਹ ਜਿਹੜੀਆਂ ਆਪਣੀਆਂ ਇੱਛਾਵਾਂ ਹਨ ਉਹਨਾਂ ਨੂੰ ਸੱਚੀਆਂ ਮੰਨਦਾ ਹੈ ਤੇ ਕਿ ਮੇਰੇ ਕੋਲੋਂ ਕਦੇ ਜਾਣ ਵਾਲੀਆਂ ਨਹੀਂ ਹੈ, ਜਾਂ ਜਿਵੇਂ ਕਿ ਇਹਦਾ ਸਰੀਰ ਹੈ ਹਮੇਸ਼ਾ ਰਹਿਣ ਵਾਲਾ ਹੈ, ਇਸ ਕਰਕੇ ਇਹਨੂੰ ਕਾਲ ਭਾਵ ਹੁਕਮ ਜਿਹੜਾ ਇਹ ਮੂਰਖ ਨੂੰ ਚਿੱਤ ਵਿੱਚ ਨਹੀਂ ਆਉਂਦਾ ਕਿ ਕਿਸੇ ਵੀ ਟਾਈਮ ਇਹ ਸਰੀਰ ਛੱਡਣਾ ਪੈ ਸਕਦਾ ਹੈ। ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾਲੋਭ ਧਰੋਹ। ਇੱਥੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਕਿ ਵੈਰ ਭਾਵ ਦੂਸਰਿਆਂ ਦੇ ਨਾਲ ਵੈਰ ਰੱਖਣਾ, ਉਹਨਾਂ ਦਾ ਵਿਰੋਧ ਕਰਨਾ, ਕਾਮਨਾਵਾਂ ਪਿੱਛੇ ਭੱਜਣਾ, ਕ੍ਰੋਧ ਅਟੈਚ ਮੋਹ ਭਾਵ ਆਪਣਿਆਂ ਦੇ ਨਾਲ ਮੋਹ, ਦੂਸਰਿਆਂ ਦੇ ਨਾਲ ਵੈਰ ਕਰਨਾ, ਫਿਰ ਝੂਠ, ਝੂਠ ਹੀ ਬੋਲਣਾ, ਜਿੱਥੇ ਲੋੜ ਵੀ ਨਹੀਂ ਉੱਥੇ ਵੀ ਬੋਲੀ ਜਾਂਦਾ ਹੈ। ਇਹ ਸਾਰੇ ਵਿਕਾਰ ਜਿਹੜੇ ਹੈਗੇ ਇਹਨਾਂ ਦੇ ਕਰਕੇ ਇਹ ਮਹਾ ਲੋਭ ਵੀ ਹੋ ਗਿਆ ਹੈ ਤੇ ਧਰੋਹ ਕਰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਭਾਵ ਕਿ ਇਸ ਦੇਹੀ ਦੇ ਜਿਹੜੇ ਅੰਦਰ ਜਦੋਂ ਅਗਿਆਨਤਾ ਕਰਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹਨ, ਇਹ ਚੋਰ ਹਨ ਤੇ ਇਸ ਦਾ ਧਨ ਜਿਹੜਾ ਲੁੱਟੀ ਜਾਂਦੇ ਹਨ। ਜਿਹੜਾ ਮਨਮੁਖ ਆ ਇਸ ਨੂੰ ਬੁੱਝਦਾ ਨਹੀਂ ਹੈ ਤੇ ਇਸ ਕਰਕੇ ਇਹਦੀ ਕੋਈ ਪੁਕਾਰ ਨਹੀਂ ਸੁਣ ਸਕਦਾ, ਕਿਉਂਕਿ ਜੇ ਇਹ ਹੁਕਮ ਆਪਣੇ ਮਨ ਦੀ ਮਰਜ਼ੀ ਪਿੱਛੇ ਚੱਲਣਾ ਹੈਗਾ, ਕੋਈ ਇਸ ਦੀ ਸਹਾਇਤਾ ਨਹੀਂ ਕਰਦਾ ਹੈਗਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਅੰਧਾ ਜਗਤ ਅੰਧ ਵਰਤਾਰਾ, ਬਾਝ ਗੁਰੂ ਗੁਬਾਰਾ। ਭਾਵ ਇਸ ਤਰੀਕੇ ਨਾਲ ਅਗਿਆਨਤਾ ਵਿੱਚ ਇਹ ਜਗਤ ਅੰਧਾ ਹੈ, ਅੰਨ੍ਹਾ ਹੈ ਤੇ ਵਰਤਾਰਾ ਵੀ ਅੰਧਾ ਹੈ ਤੇ ਗਿਆਨ ਤੋਂ ਬਗੈਰ ਇਹ ਹਨੇਰੇ ਵਿੱਚ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਭਾਵ ਕਿ ਗਿਆਨ ਤੋਂ ਬਗੈਰ, ਸੱਚ ਦੇ ਗਿਆਨ ਤੋਂ ਬਗੈਰ ਅਗਿਆਨਤਾ ਹੈ। ਇਸ ਦੀ ਸਮਝ ਜਿਹੜਾ ਗੁਰੂ ਤੋਂ ਬਗੈਰ, ਭਾਵ ਜਿੰਨਾ ਚਿਰ ਸ਼ਬਦ ਗੁਰੂ ਅੰਦਰ ਪ੍ਰਗਟ ਨਹੀਂ ਹੁੰਦਾ ਉਨੀ ਦੇਰ ਤੱਕ ਸਮਝ ਨਹੀਂ ਆ ਸਕਦੀ। ਗੁਰ ਬਿਨ ਸੁਰਤ ਨ ਸਿੱਧ, ਕਿਉਂਕਿ ਗਿਆਨ ਤੋਂ ਬਗੈਰ ਜਿਹੜੀ ਸੋਝੀ ਨਹੀਂ ਆ ਸਕਦੀ। ਇੱਕ ਮਨ ਇੱਕ ਚਿੱਤ ਨਹੀਂ ਹੁੰਦਾ ਓਨਾ ਚਿਰ ਇਹਨੂੰ ਜਿਹੜੀ ਸ਼ਬਦ ਵਿੱਚੋਂ ਸਮਝ ਨਹੀਂ ਆਉਂਦੀ ਕਿ ਸ਼ਬਦ ਵਿੱਚ ਕਿਹਾ ਕੀ ਗਿਆ ਹੈ। ਗੁਰੂ ਬਿਨ ਮੁਕਤੀ ਨਾ ਪਾਵੈ। ਹੁਣ ਸ਼ਬਦ ਗੁਰੂ ਜਿੰਨਾ ਚਿਰ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿੰਨਾ ਚਿਰ ਸ਼ਬਦ ਗੁਰੂ ਇਸ ਦੇ ਅੰਦਰ ਪ੍ਰਗਟ ਨਹੀਂ ਹੁੰਦਾ, ਓਨਾ ਚਿਰ ਇਹ ਮੁਕਤੀ ਨਹੀਂ ਪਾ ਸਕਦਾ। ਸੋ ਇਸ ਕਰਕੇ ਗੁਰਬਾਣੀ ਜਿਹੜੀ ਹੈਗੀ ਹੈ, ਇਹਦੇ ਬਹੁਤ ਡੂੰਘੇ ਭਾਵ ਹਨ। ਜਿਵੇਂ ਗੁਰੂ ਦਾ ਹੁਕਮ ਹੈ ਉਵੇਂ ਬੋਲ ਰਹੇ ਹਾਂ। ਜਿਵੇਂ ਤੂੰ ਬੁਲਾਏ ਬੋਲੇ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨੀ ਸੁਣਿਆ ਪੇਖਿਆ, ਫਿਰ ਗਰਬਾਸ ਨ ਪਰਿਆ ਰੇ। ਯਾਹੂ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲੇਹੁ ਆਪਨ ਕਰ ਕਰਮ। ਇਸ ਤਰ੍ਹਾਂ ਜਿਵੇਂ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ, ਇਹ ਵਿਕਾਰ ਹਨ। ਹੁਣ ਇਹ ਸਾਰੇ ਇਹ ਵਿਕਾਰਾਂ ਦੇ ਵਿੱਚ ਫਸੇ ਹੋਣ, ਫਸੇ ਕਰਕੇ ਇੱਦਾਂ ਪਤਾ ਨਹੀਂ ਕਿੰਨੇ ਕੁ ਜਨਮ ਬੀਤ ਗਏ ਹਨ। ਯਾਹੂ ਜੁਗਤੀ ਬਿਹਾਨੇ ਕੇ ਜਨਮ, ਕਈ ਜਨਮ ਬੀਤ ਗਏ ਹਨ। ਤੇ ਨਾਨਕ ਜੀ ਬੇਨਤੀ ਕਰਦੇ ਹਨ, ਕਿਰਪਾ ਕਰਕੇ, ਬਖਸ਼ਿਸ਼ ਕਰਕੇ ਸਾਨੂੰ ਇਹਨਾਂ ਤੋਂ ਬਚਾ ਲਓ। ਤੂੰ ਠਾਕਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਹੇ ਪਰਮੇਸ਼ਰ, ਤੇਰੇ ਅੱਗੇ ਮੈਂ ਆਪਣਾ ਮਨ ਚਿੱਤ ਕਰਕੇ ਅਰਦਾਸ ਬੇਨਤੀ ਕਰਦਾ ਹਾਂ ਕਿ ਜੀਉ ਪਿੰਡ ਇਹ ਸਭ ਤੇਰਾ ਹੀ ਰਾਸ਼ੀ ਹੈ, ਭਾਵ ਤੇਰਾ ਹੀ ਦਿੱਤਾ ਹੋਇਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਦੋਇ ਕਰ ਜੋੜ ਕਰੋ ਅਰਦਾਸ, ਤੁਧ ਭਾਣੇ ਤਾਂ ਆਵੇ ਰਾਸ। ਬੇਨਤੀ ਅਰਦਾਸ ਕਰਦਾ ਜੇ ਤੈਨੂੰ ਰਾਸ ਆਵੇ। ਹੁਣ ਰਾਸ ਜਿਹੜੀ ਆਉਂਦੀ ਅਰਦਾਸ, ਉਹ ਕਿਹੜੀ ਹੁੰਦੀ ਹੈ? ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਦ ਬਹਾਲੇ ਪਾਸ। ਜੇ ਕਿਸੇ ਦੇ ਅੰਦਰ ਸੱਚ ਦੇ ਗਿਆਨ ਦੀ ਇੱਛਾ ਹੋਵੇ, ਇਹ ਸ਼ਰਤ ਹੈ, ਤਾਂ ਉਹ ਅਰਦਾਸ ਪੂਰੀ ਹੋ ਸਕਦੀ ਹੈ। ਦੂਸਰੀਆਂ ਸੰਸਾਰੀ ਇੱਛਾ ਜਿਹੜੀਆਂ ਹੈਗੀਆਂ, ਉਹ ਤਾਂ ਆਪਣੇ ਆਪ ਹੀ ਪੂਰੀਆਂ ਪਰਮੇਸ਼ਰ ਨੇ ਕਰਨੀਆਂ ਹਨ। ਸੋ ਇਸ ਕਰਕੇ ਇੱਥੇ ਇਹ ਬੇਨਤੀ ਕੀਤੀ ਗਈ ਹੈ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਕਿ ਤੂੰ ਸਾਡਾ ਮਾਤਾ ਪਿਤਾ ਹੈ ਤੇ ਅਸੀਂ ਤੇਰੇ ਬਾਰਕ ਹਾਂ, ਤੇਰੀ ਕਿਰਪਾ ਵਿੱਚ ਹੀ ਸੁੱਖ ਘਨੇਰੇ ਹੈ। ਮੰਗਣਾ ਜੇ ਕੁਛ ਹੈ ਤਾਂ ਸਾਨੂੰ ਸਿਰਫ ਕਿਰਪਾ ਮੰਗਣੀ ਚਾਹੀਦੀ ਹੈ ਕਿ ਪਰਮੇਸ਼ਰ ਦੀ ਕਿਰਪਾ ਹੋ ਜਾਏ ਤਾਂ ਫਿਰ ਸੁੱਖ ਘਨੇਰੇ ਹੈ। ਜਿਹੜੀਆਂ ਵੀ ਸੰਸਾਰੀ ਵਸਤਾਂ ਹਨ, ਉਹਦੇ ਵਿੱਚ ਦੁੱਖ ਹੀ ਛੁਪਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੁਖ ਮੰਗਤ ਦੁਖ ਆਗਲ ਹੋਏ, ਕੋਇ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਹੇ ਪਰਮੇਸ਼ਰ, ਕੋਈ ਵੀ ਤੇਰਾ ਅੰਤ ਨਹੀਂ ਜਾਣ ਸਕਦਾ, ਕਿਉਂਕਿ ਤੂੰ ਉੱਚੇ ਤੋਂ ਉੱਚਾ ਹੈ, ਭਗਵੰਤ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੋ ਭਗਉਤੀ ਜੋ ਭਗਵੰਤੈ ਜਾਣੇ। ਹੁਣ ਉਸ ਜਿਸ ਕੋਲ ਵਿਵੇਕ ਬੁੱਧੀ ਹੈਗੀ ਆ, ਉਸ ਨੂੰ ਭਗਵੰਤ ਕਿਹਾ ਹੈ। ਤੇ ਇਸ ਕਰਕੇ ਜਿਹੜਾ ਭਗਵੰਤ ਦਾ ਜਿਹੜਾ ਗਿਆਨ ਹੈ, ਜਿਹੜਾ ਆਤਮਾ ਦਾ ਗਿਆਨ ਹੈ, ਜਿਹੜਾ ਬ੍ਰਹਮ ਗਿਆਨ ਹੈ, ਉੱਚੇ ਤੋਂ ਉੱਚਾ ਹੈ। ਉਸ ਨੂੰ ਜਿਹੜਾ ਉਸ ਦਾ ਅੰਤ ਜਿਹੜਾ ਉਹ ਕੋਈ ਵੀ ਪਾ ਨਹੀਂ ਸਕਦਾ ਹੈ।
ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੰਤ ਕੋ ਚਾਹਨ ਜੋ ਗਏ ਸੇ ਆਏ ਅੰਤ ਗਵਾਏ। ਸਗਲ ਸਮੱਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਜਿਹੜੀ ਸਾਰੀ ਸ੍ਰਿਸ਼ਟੀ ਹੈ ਤੇਰੇ ਸੂਤਰ ਵਿੱਚ ਪਰੋਈ ਹੋਈ ਹੈ, ਭਾਵ ਤੇਰੇ ਕੰਟਰੋਲ ਵਿੱਚ ਹੈ ਤੇ ਸਾਰੇ ਹੀ ਤੇਰੀ ਆਗਿਆ ਵਿੱਚ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਤੋ ਇਸ ਤਰ੍ਹਾਂ ਸਾਰੇ ਹੀ ਹੁਕਮ ਦੇ ਵਿੱਚ ਹੀ ਹਨ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਇੱਥੇ ਨਾਨਕ ਜੀ ਬੇਨਤੀ ਕਰਦੇ ਹਨ ਕਿ ਨਾਨਕ ਦਾਸ ਤੇਤੋਂ ਸਦਾ ਕੁਰਬਾਨ ਜਾਂਦਾ ਹੈ, ਕਹਿ ਰਹੇ ਹਨ ਕਿ ਤੁਮਰੀ ਗਤ ਮਿਤ ਸਿਰਫ ਤੂੰ ਆਪ ਹੀ ਜਾਣਦਾ ਹਾਂ, ਅਸੀਂ ਤਾਂ ਸਿਰਫ ਤੇਰੇ ਤੋਂ ਕੁਰਬਾਨ ਹੀ ਜਾ ਸਕਦੇ ਹਾਂ। ਸੋ ਇਹਨਾਂ ਪੰਕਤੀਆਂ ਵਿੱਚ ਸਤਿਗੁਰੂ ਜੀ ਨੇ ਜਿਵੇਂ ਆਪ ਸ਼ਬਦ ਆਇਆ ਹੈ ਕਿ ਜੀਉ ਪਿੰਡ ਸਭ ਤੇਰੀ ਰਾਸ, ਇਵੇਂ ਹੀ ਭਗਤ ਕਬੀਰ ਜੀ ਦਾ ਸ਼ਬਦ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਹੁਣ ਇੱਥੇ ਜਿਹੜਾ ਇਹ ਸ਼ਬਦ ਕਿਹਾ ਗਿਆ ਨਾ ਹਮ ਹਿੰਦੂ ਨਾ ਮੁਸਲਮਾਨ, ਇਹਦੇ ਵਿੱਚ ਬੜਾ ਡੂੰਘਾ ਭਾਵ ਛੁਪਿਆ ਹੈ। ਇਸ ਦਾ ਮਤਲਬ ਹੈ ਕਿ ਜਿਹੜਾ ਸਰੀਰਕ ਤਲ 'ਤੇ ਖੜਿਆ ਹੈਗਾ ਉਹਦੇ ਲਈ ਹਿੰਦੂ ਵੀ ਹੈ ਤਾਂ ਮੁਸਲਮਾਨ ਵੀ ਹੈ ਤਾਂ ਸਿੱਖ ਵੀ ਹੈ, ਪਰ ਜਿਹੜਾ ਆਤਮਾ ਦੇ ਲੈਵਲ ਦੀ ਗੱਲ ਕਰ ਰਿਹਾ ਉਹ ਕਹਿ ਰਿਹਾ ਕਿ ਕਹੋ ਕਬੀਰ ਹਮ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨ ਮੰਸ। ਕਿ ਆਪਾਂ ਰਾਮ ਦੀ ਅੰਸ਼ ਹਾਂ, ਭਾਵ ਅੱਲਾ ਰਾਮ ਕੇ ਪਿੰਡ ਪ੍ਰਾਣ, ਭਾਵ ਹੁਕਮ ਦੇ ਵਿੱਚ ਹੀ ਸਾਰਾ ਕੁਛ ਹੈਗਾ, ਰਾਮ ਦੀ ਅੰਸ਼ ਹੈਗੇ ਆਪਾਂ ਸਾਰੇ ਹੀ, ਤੇ ਜਿਹੜੇ ਹੁਕਮ ਦੇ ਕਰਕੇ ਆਪਾਂ ਨੂੰ ਸਾਰੇ ਪਿੰਡ ਪ੍ਰਾਣ ਜੋ ਵੀ ਸਰੀਰ ਮਿਲਿਆ ਹੈ। ਸੋ ਇਸ ਕਰਕੇ ਸਾਨੂੰ ਉਸ ਤੋਂ ਕੁਰਬਾਨ ਹੋਣ ਦੀ, ਉਸ ਦੇ ਬਲਿਹਾਰ ਜਾਣ ਦੀ ਲੋੜ ਹੈ, ਉਸ ਦੇ ਹੁਕਮ ਵਿੱਚ ਚੱਲਣ ਦੀ ਲੋੜ ਹੈ। ਹੁਕਮ ਵਿੱਚ ਚੱਲਣ ਦੇ ਨਾਲ ਹੀ ਇਸ ਭਵ ਸਾਗਰ ਨੂੰ ਪਾਰ ਤਰਿਆ ਜਾ ਸਕਦਾ ਹੈ, ਨਹੀਂ ਤਾਂ ਗੁਰਬਾਣੀ ਦਾ ਵਾਕ ਹੈ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਤੋ ਇਹ ਤਾਂ ਸਿਰਫ ਗਿਣਤੀ ਵਿੱਚ ਪੰਜ ਚਾਰ ਹੀ ਦੱਸੇ ਹਨ, ਪਰ ਅਣਗਿਣਤ ਵੀ ਕਿਹਾ ਹੈ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਅਵਗਣ ਹਮਾਰੇ। ਵੀ ਜਿਵੇਂ ਸਮੁੰਦਰ ਦਾ ਪਾਣੀ ਹੈ, ਇੰਨੇ ਸਾਡੇ ਵਿੱਚ ਅਵਗਣ ਹਨ। ਇਸ ਕਰਕੇ ਤੂੰ ਆਪੇ ਕਿਰਪਾ ਕਰਕੇ ਸਾਨੂੰ ਬਖਸ਼ ਲੈ ਤਾਂ ਕਿ ਅਸੀਂ ਇਸ ਭਵ ਸਾਗਰ ਤੋਂ ਪਾਰ ਹੋ ਸਕੀਏ। ਭਵ ਸਾਗਰ ਸੁਖ ਸਾਗਰ ਮਾਹੇ, ਭਾਵ ਸਾਰਾ ਜਿਹੜਾ ਇਹ ਭਵ ਸਾਗਰ ਹੈ, ਜਿਹੜੇ ਸਾਰਾ ਕੁਛ ਹੈ, ਇਹ ਤੇਰੇ ਹੀ ਕੰਟਰੋਲ ਵਿੱਚ ਹੈ ਤੇ ਤੂੰ ਸੁਖ ਸਾਗਰ ਹੈ, ਤੂੰ ਆਪਣੇ ਨਾਲ ਮਿਲਾ ਲੈ ਤੇ ਇਹਨਾਂ ਤੋਂ ਬਚਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।